ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋਮਲ ਜੋਬ ਅਲਰਟ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਜੀ। ਪ੍ਰਮਾਤਮਾ ਜੀ ਤੁਹਾਨੂੰ ਠੀਕ ਹੀ ਰੱਖਣ ਜੀ, ਵਧੀਆ ਰੱਖਣ ਜੀ। ਤੇ ਜਿਹੜੀ ਹੁਣ ਮੈਂ ਨੋਟੀਫਿਕੇਸ਼ਨ ਲੈ ਕੇ ਆਈ ਹਾਂ ਜੀ, ਉਹ ਨੋਟੀਫਿਕੇਸ਼ਨ ਹੈ ਜੀ ਜਿਹੜੇ ਕਿ ਸਟਾਫ ਨਰਸ ਵਿੱਚ ਭਰਤੀਆਂ ਓਪਨ ਹੋਈਆਂ ਸਨ ਪਹਿਲਾਂ, ਤੇ ਕਈ ਬੱਚੇ ਰਹਿ ਗਏ ਸਨ ਅਪਲਾਈ ਕਰਨ ਤੋਂ ਜੀ, ਜਿਨ੍ਹਾਂ ਨੇ GNM ਜਾਂ ਫਿਰ BSc nursing ਕਰ ਰੱਖੀ ਹੈ। ਉਹਨਾਂ ਵਾਸਤੇ ਸਟਾਫ ਨਰਸ ਦੀਆਂ ਵੈਕੈਂਸੀਜ਼ ਓਪਨ ਹੋਈਆਂ ਸੀ, ਉਹਨਾਂ ਲਈ ਜਾਣਕਾਰੀ ਲੈ ਕੇ ਆਈ ਹਾਂ ਜੀ। ਕਿਸੇ ਨੇ ਵੀ ਅਪਲਾਈ ਕਰਨੀ ਹੈ ਜੀ, ਕਰ ਸਕਦਾ ਹੈ ਜੀ। ਕਈ ਬੱਚੇ ਵਾਂਝੇ ਰਹਿ ਗਏ ਸਨ, ਕਈਆਂ ਨੂੰ ਨਹੀਂ ਪਤਾ ਕਿ ਇਸ ਦੀ ਡੇਟ ਵੱਧ ਚੁੱਕੀ ਹੈ ਜੀ, ਜੋ ਕਿ ਇਸ ਦੀ ਲਾਸਟ ਡੇਟ ਹੈ ਜੀ 12/9/2025 ਇਸ ਦੀ ਲਾਸਟ ਡੇਟ ਹੈ ਜੀ। ਅਗਲੇ ਮਹੀਨੇ ਦੀ 12 ਤਰੀਕ ਇਸ ਦੀ ਲਾਸਟ ਹੈ ਜੀ, 12/9/2025, ਜੋ ਕਿ ਐਕਸਟੈਂਡ ਹੋ ਗਈ ਹੈ ਡੇਟ। ਇਹ ਵੈਕੈਂਸੀ ਜੋ ਹੈ ਪਹਿਲਾਂ ਨਿਕਲ ਚੁੱਕੀ ਸੀ, ਕਈ ਬੱਚਿਆਂ ਨੇ ਭਰਨੀ ਸੀ ਪਰ ਉਹ ਰਹਿ ਗਏ ਸਨ ਕੋਈ ਨਾ ਕੋਈ ਕਾਰਨ। ਤੇ ਜੇ ਹੁਣ ਕਿਸੇ ਨੇ ਵੀ ਅਪਲਾਈ ਕਰਨੀ ਹੈ ਜੀ, ਕਰ ਸਕਦਾ ਹੈ। ਇਹਦਾ ਤੁਹਾਡਾ ਜਿਹੜਾ ਸਿਲੈਕਸ਼ਨ ਪ੍ਰੋਸੈਸ ਹੈ ਜੀ, ਰਿਟਨ ਐਗਜ਼ਾਮ ਹੋਵੇਗਾ, ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ ਤੇ ਮੈਡੀਕਲ ਐਗਜ਼ਾਮੀਨੇਸ਼ਨ ਵੀ ਹੋਵੇਗਾ। ਤੇ ਇਹਦੀ ਜੇ ਏਜ ਦੀ ਗੱਲ ਕਰੀਏ ਤਾਂ ਜੀ ਇਸ ਦੀ ਜੋ ਏਜ ਹੈ, ਇਸ ਵੈਕੈਂਸੀ ਲਈ ਜਿਹਨੇ ਵੀ ਅਪਲਾਈ ਕਰਨਾ ਉਸ ਦੀ ਏਜ 18 ਤੋਂ 37 ਸਾਲ ਹੋਣੀ ਚਾਹੀਦੀ ਹੈ ਜੀ। ਬਾਕੀ SC BC ਨੂੰ ਐਜ਼ ਪਰ ਦਾ ਰੂਲ ਛੂਟ ਹੁੰਦੀ ਹੈ ਜੀ। ਕਿਸੇ ਨੂੰ ਵੀ ਅਪਲਾਈ ਕਰਨੀ ਹੈ ਤਾਂ ਜੀ 10 ਪਾਸ ਹੋਣਾ ਲਾਜ਼ਮੀ ਹੈ ਵਿੱਚ ਪੰਜਾਬੀ ਸਬਜੈਕਟ, ਤੇ ਤੁਹਾਡਾ BSc nursing ਜਾਂ ਫਿਰ GNM ਤੁਹਾਡੀ ਕੀਤੀ ਹੋਣੀ ਚਾਹੀਦੀ ਹੈ ਜੀ। 406 ਇਸ ਵਿੱਚ ਪੋਸਟਾਂ ਨੇ ਜੀ। ਕਿਸੇ ਨੇ ਵੀ ਅਪਲਾਈ ਕਰਨੀ ਹੈ ਸਟਾਫ ਨਰਸ ਦੀ, ਕਰ ਸਕਦੇ ਜੀ। ਜੇ ਕੋਈ ਪਹਿਲੀ ਵਾਰ ਇਸ ਚੈਨਲ ਤੇ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਜੇ ਕਿਸੇ ਨੇ ਵੀ ਕੋਈ ਜਾਣਕਾਰੀ ਹੈ ਜੋ ਉਹ ਚਾਹੁੰਦਾ ਹੈ ਕਿ ਮੈਨੂੰ ਨਹੀਂ ਪਤਾ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ, ਤੁਹਾਡਾ ਰਿਪਲਾਈ ਕੀਤਾ ਜਾਊਗਾ। ਜੇ ਕੋਈ ਟੈਲੀਗ੍ਰਾਮ ਚੈਨਲ ਜਾਂ ਫਿਰ WhatsApp channel ਵਿੱਚ ਜੁਆਇਨ ਹੋਣਾ ਚਾਹੁੰਦਾ ਹੈ ਤਾਂ ਤੁਸੀਂ ਡਿਸਕ੍ਰਿਪਸ਼ਨ ਵਿੱਚ ਜਾਓ ਜੀ, ਉੱਥੇ ਤੁਹਾਨੂੰ ਲਿੰਕ ਹੈ ਜੋ ਮਿਲ ਜਾਵੇਗਾ, ਤੁਸੀਂ ਉੱਥੇ ਜਾ ਐਡ ਹੋ ਸਕਦੇ ਹੋ ਜੀ। ਜੇ ਕਿਸੇ ਨੇ ਵੀ ਐਡ ਹੋਣਾ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਇਹ ਚੈਨਲ ਨੂੰ ਸ਼ੇਅਰ ਕਰਿਓ, WhatsApp group ਜਾਂ ਫਿਰ Telegram channel ਨੂੰ ਵੀ ਸ਼ੇਅਰ ਕਰਿਓ, ਤਾਂ ਕਿ ਉਹਨਾਂ ਤੱਕ ਹਰ ਇੱਕ ਜਾਣਕਾਰੀ ਜੋ ਹੈ ਟਾਈਮ ਟੂ ਟਾਈਮ ਪਹੁੰਚ ਜਾਵੇ ਜੀ। ਜੇ ਕਿਸੇ ਨੇ ਘਰ ਬੈਠਿਆਂ ਹੀ ਫਾਰਮ ਅਪਲਾਈ ਕਰਾਉਣੇ ਨੇ ਤਾਂ ਤੁਸੀਂ ਸਾਡੇ ਦਿੱਤੇ ਹੋਏ ਕੰਟੈਕਟ ਡਿਸਕ੍ਰਿਪਸ਼ਨ ਵਿੱਚ ਜਾਇਓ, ਉੱਥੇ ਤੁਹਾਨੂੰ ਕੰਟੈਕਟ ਮਿਲ ਜਾਵੇਗਾ। ਤੁਸੀਂ ਉੱਥੇ ਆਪਣੇ ਡਾਕੂਮੈਂਟ ਜੋ ਨੇ WhatsApp through share ਕਰ ਸਕਦੇ ਹੋ ਜੀ, ਤੇ ਤੁਸੀਂ ਘਰ ਬੈਠੇ ਜੋ ਵੈਕੈਂਸੀ ਹੈ ਅਪਲਾਈ ਕਰਾ ਸਕਦੇ ਹੋ ਜੀ। ਤੁਸੀਂ ਇਹ ਨਹੀਂ ਹੈ ਕਿ ਤੁਸੀਂ ਸਾਨੂੰ ਫੀਸ ਸੈਂਡ ਕਰ ਦੋਗੇ ਤਾਂ ਤੁਹਾਡਾ ਫਾਰਮ ਨਹੀਂ ਭਰਿਆ ਜਾਵੇਗਾ ਜੀ। ਤੁਹਾਡਾ ਫਾਰਮ ਜੋ ਹੈ 100% ਇਹ ਫਾਰਮ ਭਰਿਆ ਜਾਵੇਗਾ ਜੀ। ਐ ਨਹੀਂ ਹੈ ਕਿ ਤੁਹਾਡੀ ਫੀਸ ਲੈ ਲਈ ਜਾਵੇਗੀ ਤੇ ਤੁਹਾਡਾ ਫਾਰਮ ਨਹੀਂ ਭਰਿਆ ਜਾਵੇਗਾ, ਐਦਾਂ ਦੀ ਕੋਈ ਗੱਲ ਨਹੀਂ ਹੈ ਜੀ। 100% ਗਰੰਟੀ ਹੈ ਕਿ ਤੁਹਾਡਾ ਫਾਰਮ ਜੋ ਹੈ ਅਪਲਾਈ ਕਰਾਂਗੇ ਜੀ, ਜੇ ਤੁਸੀਂ ਫੀਸ ਸੈਂਡ ਕਰਦੇ ਹੋ ਤਾਂ।
ਤੁਹਾਡੇ ਡਾਕੂਮੈਂਟਸ ਨੇ ਜੋ ਜੀ ਬਿਲਕੁਲ ਕਲੀਅਰ ਹੋਣੇ ਚਾਹੀਦੇ ਆ, ਬਲਰ ਨਹੀਂ ਹੋਣੇ ਚਾਹੀਦੇ। ਫੋਟੋਆਂ ਬਿਲਕੁਲ ਕਲੀਅਰ ਭੇਜਣੀਆਂ ਜਾਂ ਫਿਰ ਤੁਸੀਂ PDF ਵੀ ਸ਼ੇਅਰ ਕਰ ਸਕਦੇ ਹੋ ਜੀ। ਇਹਦੇ ਲਈ ਜਿਹੜੇ ਤੁਸੀਂ ਡਾਕੂਮੈਂਟ ਸ਼ੇਅਰ ਕਰਨੇ ਆ ਜੀ, 10th pass and 12th ਦਾ ਤੇ BSc nursing ਜਾਂ GNM ਦਾ ਤੁਸੀਂ ਸਰਟੀਫਿਕੇਟ ਸੈਂਡ ਕਰਨਾ ਹੈ ਜੀ। ਇੱਕ ਪਾਸਪੋਰਟ ਸਾਈਜ਼ ਫੋਟੋ ਤੇ ਈਮੇਲ ਤੇ ਤੁਹਾਡਾ ਫੋਨ ਨੰਬਰ ਜੋ ਹੈ ਉਹ ਲਾਜ਼ਮੀ ਹੈ ਜੀ। ਸਿਗਨੇਚਰ ਕਰਕੇ ਤੁਸੀਂ ਪੇਜ ਤੇ ਫੋਟੋ ਕਲਿੱਕ ਕਰਕੇ ਵੀ ਸੈਂਡ ਕਰ ਸਕਦੇ ਹੋ ਜੀ। ਜੇ ਕੋਈ ਹੋਰ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ ਜੀ।